ਹਾਂਜੀ ਬਈ, ਸਵਾਗਤ ਹੈ ਜੀ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ 'ਚ। ਕੱਲ੍ਹ ਆਪਣਾ ਹੋ ਗਿਆ ਸੀਗਾ ਕੰਮ ਕੰਪਲੀਟ ਜੀ ਬਿਜਾਈ ਦਾ, ਤੇ ਸ਼ਾਮ ਨੂੰ ਆਪਾਂ ਪਾ ਗਏ ਸੀਗੇ ਕਿਆਰੇ ਤੇ ਨਾਲ ਹੀ ਲਾ ਗਏ ਸੀਗੇ ਸਾਰੇ ਨੱਕੂ। ਫਿਰ ਸਵੇਰੇ ਕਰਨੀ ਸੀ ਜਿਵੇਂ ਅੱਜ ਆਪਾਂ ਨੇ ਸਪਰੇਅ, ਤਾਂ ਰਾਤੀ ਕੰਮ ਨਿਬੇੜਤਾ ਸੀਗਾ ਆਪਾਂ ਨੇ ਸਾਰਾ। ਤੇ ਅੱਜ ਆਏ ਹਾਂ ਜੀ ਸਪਰੇਅ ਕਰਨ। ਅੱਜ ਕਰਾਵਾਂਗੇ ਆਪਾਂ ਹੱਥਾਂ ਵਾਲੀ ਢੋਲੀਆਂ ਨਾਲ ਸਪਰੇਅ। ਪਹਿਲਾਂ ਸਲਾਹ ਸੀ ਵੀ ਜਿਹੜੀ ਟਰੈਕਟਰ ਨਾਲ ਆਪਰੇਟ ਹੁੰਦੀ ਆ ਉਹਦੇ ਨਾਲ ਕਰਾਈਏ, ਪਰ ਫਿਰ ਖੇਤ ਥੋੜ੍ਹੇ ਗਿੱਲੇ ਸੀ, ਫਿਰ ਉਹਦੇ ਨਾਲ ਮਿੱਧ ਥੋੜ੍ਹੀ ਜਿਹੀ ਜ਼ਿਆਦਾ ਹੋਣੀ ਸੀ ਟਾਇਰਾਂ ਦੇ ਨਾਲ, ਤਾਂ ਫਿਰ ਸਲਾਹ ਕੀਤੀ ਹੈ ਵੀ ਹੁਣ ਹੱਥਾਂ ਵਾਲੀ ਢੋਲੀ ਨਾਲ ਕਰਾਂਗੇ ਸਪਰੇਅ। ਪਹਿਲਾਂ ਬਾਈ ਆਪਾਂ ਕਰਦੇ ਹੁੰਦੇ ਸੀਗੇ ਪਹਿਲੇ ਪਾਣੀ ਤੋਂ ਬਾਅਦ ਸਪਰੇਅ, ਉਹਦੇ ਨਾਲ ਕਦੇ gullidanda ਆਪਣਾ ਕੋਈ ਖਾਸ ਲੋਟ ਨਹੀਂ ਆਇਆ। ਤਾਂ ਇਸ ਵਾਰ ਪਹਿਲੀ ਵਾਰ ਐਕਸਪੈਰੀਮੈਂਟ ਕਰਨ ਲੱਗੇ ਹਾਂ, ਬਿਜਾਈ ਤੋਂ ਅਗਲੇ ਹੀ ਦਿਨ ਆਪਾਂ ਸਪਰੇਅ ਕਰਾਂਗੇ। ਦੋ ਸਾਲਟ ਯੂਜ਼ ਕਰਾਂਗੇ ਆਪਾਂ। ਇੱਕ ਤਾਂ ਜੀ ਹੈਗਾ ਇਹ ਅਵਕੀਰਾ ਵਾਲਾ ਸਾਲਟ, ਜਿਹਨੂੰ ਕਹਿ ਦਿੰਦੇ ਆਪਾਂ ਪੈਰੋਕਸਾਸਲਫੋਨ। ਇਹ ਪਾਵਾਂਗੇ ਆਪਾਂ 1 ਏਕੜ ਪਿੱਛੇ ਇੱਕ, ਜਿਹੜੀ ਕਿ ਹੈਗੀ ਆ ਡੋਜ਼ ਇਹਦੀ ਮੈਨੂੰ ਲੱਗਦਾ 60 ਗ੍ਰਾਮ, 60 ਗ੍ਰਾਮ ਏਕੜ ਦੀ ਪਾਵਾਂਗੇ ਇਹ। ਤੇ ਦੂਜਾ ਆਪਾਂ ਪਾਵਾਂਗੇ ਪੈਂਡੀਮਿਥਾਲਿਨ, ਇਹ ਆਪਾਂ ਕਰਾਂਗੇ 1.5 ਲੀਟਰ ਯੂਜ਼ 1 ਕਿੱਲੇ 'ਚ। ਦੋਨਾਂ ਦਾ ਮਿਕਸਚਰ ਯੂਜ਼ ਕਰਾਂਗੇ ਆਪਾਂ। ਦੇਖਦੇ ਹਾਂ ਵੀ ਇਹਦੇ ਨਾਲ ਰੱਬ ਦੀ ਕਿਰਪਾ ਨਾਲ ਲੋਟ ਤਾਂ ਆਉਣਾ ਚਾਹੀਦਾ gullidanda. ਜੇ ਵਧੀਆ ਕੰਟਰੋਲ ਹੋ ਜੇ ਤਾਂ ਉਹਦੇ ਵਰਗੀ ਰੀਸ ਨਹੀਂ ਵੀਰੇ। ਤੇ ਇੱਧਰ ਚਲਾ ਰੱਖੀ ਸੀ ਆਪਾਂ ਨੇ ਮੋਟਰ। ਤੇ ਬਈ ਲਾਈਟ ਆਪਣੀ ਆਉਣੀ ਸੀ 1 ਵਜੇ ਤੇ ਹੁਣ ਸਮਾਂ ਹੋਇਆ 7 ਵਜੇ। ਮੈਂ ਥੋੜ੍ਹੀ ਜਿਹੀ ਰਿਕੁਐਸਟ ਕੀਤੀ ਆਪਣੇ ਗ੍ਰਿਡ ਵਾਲੇ ਬਾਈਆਂ ਨੂੰ ਕਿ 15-20 ਮਿੰਟ ਚ ਮਤਲਬ ਲਾਈਟ ਛੱਡ ਦਿਓ ਤਾਂ ਕਿ ਆਪਾਂ ਖਾਲਾਂ ਖੂਲਾਂ ਭਰ ਦਈਏ ਆਪਣੀਆਂ। ਤੇ ਬਾਈਆਂ ਨੇ ਚੰਗੀ ਸੁਣ ਲਈ ਆਪਣੀ। ਚਲੋ ਹੁਣ ਖਾਲਾਂ ਵਗੈਰਾ ਭਰ ਲਾਂਗੇ ਤੇ ਫਿਰ ਆਪਾਂ ਸਪਰੇਅ ਕਰਨ ਜੋਗੇ ਹੋ ਜਾਂਗੇ। ਬਾਕੀ ਮਿਲਦੇ ਹਾਂ ਤੁਹਾਨੂੰ ਜਦੋਂ ਸਪਰੇਅ ਵਾਲੇ ਬੰਦੇ ਆ ਗਏ, ਉਹਨਾਂ ਨਾਲ ਕਰਾਵਾਂਗੇ ਰਾਬਤਾ। ਓਕੇ ਜੀ। ਲਓ ਜੀ ਵੀਰੇ, ਕਰੋ ਚੈੱਕ। ਸਪਰੇਅ ਕਰਤੀ ਸੀ ਆਪਾਂ ਨੇ ਸਟਾਰਟ। ਆਪਾਂ ਲਾ ਰਹੇ ਹਾਂ ਜੀ ਕਿੱਲੇ 'ਚ 200 ਲੀਟਰ ਪਾਣੀ। ਏਕੜ ਪਿੱਛੇ ਲਾਵਾਂਗੇ ਆਪਾਂ ਅੱਠ ਕੁ ਢੋਲੀਆਂ, 25 ਲੀਟਰ ਦੀ ਇੱਕ ਢੋਲੀ ਹੈ, ਅੱਠ ਲੱਗ ਜਾਣਗੀਆਂ। ਵੱਧ ਪਾਣੀ ਦਾ ਆਹੀ ਫਾਇਦਾ ਕਿ ਇੱਕ ਤਾਂ ਫਾਂਟ ਨਹੀਂ ਰਹਿੰਦੀ ਤੇ ਦਵਾਈ ਪ੍ਰੋਪਰ ਪੈਂਦੀ ਹੈ ਪੂਰੇ ਖੇਤ 'ਚ। ਜਿਹੜੀ ਪੈਂਡੀ ਯੂਜ਼ ਕਰ ਰਹੇ ਹਾਂ ਆਪਾਂ ਦਵਾਈ, ਉਹਦੇ ਨਾਲ gullidanda ਵੀ ਰੁਕੂਗਾ ਤੇ ਆਪਣੇ ਚੌੜੇ ਪੱਤੀਆਂ ਵਾਲੇ ਨਦੀਨ ਵੀ ਨਹੀਂ ਹੁੰਦੇ। ਤੇ ਜਿਹੜੀ ਹੈਗਾ ਅਵਕੀਰਾ ਵਾਲਾ ਸਾਲਟ, ਉਹ ਕੱਲਾ ਆਪਣੇ ਗੁੱਲੀ ਡੰਡੇ ਵਾਸਤੇ ਹੀ ਹੈ। ਕਰੋ ਜੀ ਚੈੱਕ। ਬਾਕੀ ਜੁੜੇ ਰਹੋ ਵਲੌਗ ਦੇ ਨਾਲ, ਅੱਗੇ ਦੀ ਅਪਡੇਟ ਤੁਹਾਨੂੰ ਆਪਾਂ ਦਿੰਦੇ ਰਵਾਂਗੇ।
ਨਾ ਨਾ, ਉਹ ਵੀ ਬਣਾਈ ਵੀ ਹੈ, ਬਣਾਈ ਵੀ ਹੈ ਉਹ ਵੀ, ਇਹ ਵੀ ਕਰਾਂਗੇ।
ਅੱਛਾ।
ਕਰਦਾ ਤੁਹਾਡੇ ਫੋਨ ਤੇ। ਲੋ ਬਾਈ ਜੀ, ਕੰਮ ਹੋਣ ਚੱਲਿਆ ਆਪਣਾ ਆਲਮੋਸਟ ਕੰਪਲੀਟ। ਟਾਈਮ ਹੋ ਗਿਆ 5:30 ਤੇ ਬਸ 10 ਕੁ ਪੰਪ ਰਹਿ ਗਏ ਤੇ ਟਾਈਮ ਨਾਲ ਹੀ ਕੰਪਲੀਟ ਹੋ ਜਾਊਗਾ ਕੰਮ। ਤੇ ਜੀ, ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਨੂੰ ਮਿਲਦੀਆਂ ਰਹਿਣ। ਮਿਲਦੇ ਹਾਂ ਜੀ ਕਿਸੇ ਹੋਰ ਵਲੌਗ 'ਚ, ਉਦੋਂ ਤੱਕ ਬਾਏ ਬਾਏ, ਟੇਕ ਕੇਅਰ।
Give it to the end, make a cheese, need a green bitch, please, motherfuckers ain't stopping me.